ਹਾਂਜੀ ਦੋਸਤੋ, ਜੇਕਰ ਤੁਸੀਂ ਵੀ ਰੀਹ ਦੀ ਪੀੜ ਤੋਂ, sciatica ਦੀ ਪੇਨ ਤੋਂ ਪਰੇਸ਼ਾਨ ਹੋ ਤਾਂ ਘਬਰਾਉਣ ਦੀ ਬਿਲਕੁਲ ਲੋੜ ਨਹੀਂ। ਅੱਜ ਤੁਹਾਡੇ ਵਾਸਤੇ ਸਪੈਸ਼ਲ ਜੜੀਆਂ ਬੂਟੀਆਂ ਪਾ ਕੇ ਰੀਹ ਦੀ ਪੀੜ ਦੀ ਦਵਾਈ ਤਿਆਰ ਕੀਤੀ ਆ। ਰੀਹ ਦੀ ਪੀੜ ਇੱਕ ਲੰਬੀ ਨਾੜੀ ਹੋਣ ਕਾਰਨ ਉਸਦੇ ਵਿੱਚ ਬਲੋਕੇਜ ਆ ਜਾਣੀ, ਸੋਜ ਪੈ ਜਾਣੀ, ਦਬਾਅ ਪੈ ਜਾਣਾ, ਬਹੁਤ ਦਰਦ ਹੁੰਦੀ ਆ। ਜਿਹੜੇ ਵੀਰ ਬਾਹਰੋਂ ਦਵਾਈਆਂ ਖਾ ਕੇ ਅੱਕ ਚੁੱਕੇ ਹਨ ਤਾਂ ਇੱਕ ਵਾਰ ਸਾਨੂੰ ਜ਼ਰੂਰ ਮਿਲਣ। ਇਹਦੇ ਨਾਲ ਤੁਰਨਾ ਫਿਰਨਾ, ਬੈਠਣਾ ਉੱਠਣਾ ਬਹੁਤ ਦਰਦ ਕਰਦਾ ਹੈ, ਹੋਰ ਸਰੀਰ ਵਿੱਚ ਦਰਦ ਰਹਿੰਦੀਆਂ ਹਨ। ਬਦਲਦੇ ਮੌਸਮ ਦੌਰਾਨ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਜੋ ਆਯੁਰਵੈਦਿਕ ਦੀ ਜੜੀ ਬੂਟਿਆਂ ਦਾ ਗਿਆਨ ਦਿੱਤਾ ਜਾਵੇ। ਸਾਡਾ ਮੇਨ ਹੈਡ ਆਫਿਸ ਜੰਡਿਆਲਾ ਗੁਰੂ ਸ਼ਹੀਦ ਊਧਮ ਸਿੰਘ ਚੌਂਕ। sciatica ਦਾ ਪੇਨ ਹੋਣ ਦੇ ਕਾਰਨ ਨਾੜਾਂ ਸੁੰਗੜ ਜਾਣਾ, ਹੋਰ ਕਾਫੀ ਸਰੀਰ 'ਚ ਮੁਸ਼ਕਲਾਂ ਆਉਂਦੀਆਂ ਹਨ। sciatica ਦਾ ਪੇਨ ਹੋਣ ਦੇ ਕਾਰਨ ਮਾਸਪੇਸ਼ੀਆਂ ਦੀ ਕਮਜ਼ੋਰੀ, ਸਰੀਰ ਦੀ ਕਮਜ਼ੋਰੀ, ਸਾਰਾ ਦਿਨ ਦਰਦ ਰਹਿਣਾ, ਕੰਮ ਕਰਨ ਨੂੰ ਬਿਲਕੁਲ ਮਨ ਨਾ ਕਰਨਾ। ਦੇਸ਼ਾਂ ਵਿਦੇਸ਼ਾਂ 'ਚ ਦਵਾਈਆਂ ਭੇਜਣ ਦਾ ਸਾਡਾ ਖਾਸ ਪ੍ਰਬੰਧ ਹੈ। ਸਾਡਾ ਮੇਨ ਹੈਡ ਆਫਿਸ ਜੰਡਿਆਲਾ ਗੁਰੂ ਸ਼ਹੀਦ ਊਧਮ ਸਿੰਘ ਚੌਂਕ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਬਵਾਸੀਰ ਦਾ ਇਲਾਜ ਫ੍ਰੀ ਕਰਦੇ ਹਾਂ ਪਿਛਲੇ 70 ਸਾਲਾਂ ਤੋਂ।